ਅਛੀ ਕਾ ਦੋਸਤੋ ਮੈਂ ਰੇਸ਼ਮ ਸਿੰਘ ਦਾਦੂ ਤੁਸੀਂ ਦੇਖ ਰਹੇ ਹੋ ਐਲਵੀਐਸ ਨਿਊਜ਼ ਅੱਜ ਤੁਹਾਨੂੰ ਪਤਾ ਹੈ ਕਿ ਹਰਿਆਣਾ ਦੇ ਵਿੱਚ ਵਿਧਾਨ ਸਭਾ ਦੀਆਂ ਆਮ ਚੋਣਾਂ 2022 ਹੁਣ ਜਾਰੀਆਂ ਨੇ ਕਿਉਂਕਿ ਸਵੇਰ 7:00 ਵਜੇ ਤੋਂ ਲੈ ਕੇ ਸਟਾਰਟ ਹੋ ਚੁੱਕੀਆਂ ਨੇ ਤਾਂ ਤੁਹਾਨੂੰ ਕਰਾਉਣੇ ਦਰਸ਼ਣ ਅਸੀਂ ਇਸ ਟਾਈਮ ਵਿਧਾਨ ਸਭਾ ਹੜਕਾ ਕਾਲਾਵਾਲੀ ਦੇ ਵਿੱਚ ਪਿੰਡ ਦਾਦੂ ਵਿੱਚ ਖੜੇ ਹਾਂ ਜੀ ਜਿਵੇਂ ਦੇਖ ਸਕਦੇ ਹੋ ਕਿ ਲੰਮੀਆਂ ਲੰਮੀਆਂ ਲੇਣਾ ਲਕੜੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਜਿਹੜੇ ਪੁਲਿਸ ਪ੍ਰਸ਼ਾਸਨ ਵੱਲੋਂ ਸੁਰੱਖਤਾ ਪ੍ਰਬੰਧ ਕੀਤੇ ਗਏ ਨੇ ਉਹ ਵੀ ਤੁਸੀਂ ਦੇਖ ਸਕਦੇ ਹੋ ਜੀ ਪੂਰੇ ਪ੍ਰੋਮ ਨੇ ਕੀਤੇ ਗਏ ਨੇ ਅੰਦਰ ਸਿਕਿਉਰਿਟੀ ਦੀ ਤਾਂ ਜਿਹੜੇ ਬੋਟ ਦਾ ਆਪਣਾ ਮਤ ਆ ਥੋੜੀ ਜੀ ਧਰਮੀ ਹੋਣਾ ਕਰਕੇ ਹੁਣ ਲੋਕ ਘਰਾਂ ਚੋਂ ਨਿਕਲਨੇ ਹੋਣੀ ਸ਼ੁਰੂ ਹੋ ਗਏ ਨੇ ਲੋਕਾਂ ਨੇ ਇਹਨਾਂ ਅਫਸਾਹ ਦੇਖਣ ਨੂੰ ਮਿਲ ਰਿਹਾ ਕਿ ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੀਆਂ ਵੋਟਾਂ ਪੈਣੀਆਂ ਆਗੀਆਂ 5:00 ਵਜੇ ਤੋਂ 5:30 ਵਜੇ ਤੱਕ ਟਾਈਮ ਹੈ ਉਸ ਤੋਂ ਪਹਿਲਾਂ ਹੀ ਲੈਣਾ ਲੱਗਣੀ ਸ਼ੁਰੂ ਹੋ ਚੁੱਕੀਆਂ ਨੇ ਆਓ ਕੋਕ ਗੱਲਬਾਤ ਕਰਦੇ ਹਾਂ ਇਸ ਨੇ ਵੋਟਰਾਂ ਦਾ ਕੀ ਕਹਿਣਾ ਹੈ ਕਿਹੜੇ ਉਮੀਦਵਾਰ ਨੂੰ ਪਸੰਦ ਕਰਦੇ ਨੇ ਆਓ ਬਾਕੀ ਅਸ ਜੇਸਟ ਨੂੰ ਪੋਂਟੇ ਅਜੀ ਪਿੰਡ ਤੰਪਰਾ ਵਿਧਾਨ ਸਭਾ ਹਲਕਾ ਕਾਲਾਂਵੜੀ ਦੇ ਦੇਖ ਸਕਦੇ ਹੋ ਤੁਸੀਂ ਇੱਥੇ ਵੀ ਜਿਹੜੇ ਵੋਟਰਾਂ ਨੇ ਕਿੰਨਾ ਉਤਸ਼ਾਹ ਬੋਟ ਪਾਉਣ ਦਾ ਪੇਜੀ ਪਿੰਡ ਸਿੰਘਪੁਰਾ ਦੇ ਵਿੱਚ ਜਿਹੜੇ ਕਿ ਬਾਹਰ ਬੂਥ ਲੱਗੇ ਹੋਏ ਨੇ ਆਪ ਕੋ ਆਪਣੀਆਂ ਪਾਰਟੀਆਂ ਦੇ ਕਾਂਗਰਸ ਬੀਜੇਪੀ ਆਮ ਆਦਮੀ ਪਾਰਟੀ ਜੀ ਜੇਪੀ ਤੇ ਇਹਨ ਲੋ ਬਸ ਪਾਟੁੰਦਨ ਹੋਰ ਲਗ ਲਗ ਇੱਥੇ ਮਰ ਬੁੱਤ ਲਾਇਵੈ ਨੇ ਇਹ ਕ ਲੇਟ ਆਇਆ ਹੈ ਅਸੀਂ ਇਸ ਟੰ ਖੜੇ ਹਾਂ ਪਿੰਡ ਸਿੰਘਪੋਰਾ ਦੇ ਵਿੱਚ ਵਿਧਾਨ ਸਭਾ ਹਲਕਾ ਕਾਲਾਂਵਾਲੀ ਦੇ ਪਿੰਡ ਸਿੰਘਪੋਰਾ ਵਿੱਚ ਮਫਜ਼ਤ ਕੇਂਦਰ ਬੂਥ ਨੰਬਰ 10 ਤੇ ਤੁਸੀਂ ਦੇਖ ਸਕਦੇ ਹੋ ਕਿ ਜੋ ਸਵੇਰ 7 ਵਜੇ ਤੋਂ ਵੋਟਾਂ ਸਟਾਰਟ ਹੋਈਆਂ ਨੇ ਉਹਦੇ ਵਿੱਚ ਲੋਕਾਂ ਦਾ ਆਸ਼ਾ ਦੇਖ ਨੂੰ ਮਿਲਦਾ ਲੈਣਾ ਲੱਗਣੀ ਹੁਣ ਸ਼ੁਰੂ ਹੋ ਚੁੱਕੀਆਂ ਨੇ ਗਰਮੀ ਇਸ ਵਾਰ ਜੂੜ ਹੈ ਫਿਰ ਵੀ ਲੋਕ ਆਪਣੇ ਘਰਾਂ ਵਿੱਚੋਂ ਨਿਕਲ ਕੇ ਆਪਣਾ ਵੋਟ ਪਾਉਣ ਜਰੂਰ ਆ ਰਹੇ ਆ ਅਸੀਂ ਗੱਲਬਾਤ ਕਰਦੇ ਆ ਜੋ ਕਿ ਪਹਿਲੀ ਵਾਰ ਵੋਟ ਪਾਉਣ ਆਏ ਉਹਨਾਂ ਨਾਲ ਵੀ ਮਿਲਦੇ ਹਾਂ ਠੀਕ ਸੇ ਵੀਰ ਭੈਣ ਨੂੰ ਤਾਂ ਤਾਂ ਕਿ ਸਾਡਾ ਬਣੇ ਰਹੋ ਕੀ ਨਾ ਵੀ ਸਾਡਾ ਸੰਦੀਪਪੁਰ ਤੁਹਾਨੂੰ ਬਈ ਕਿੰਨੀ ਖੁਸ਼ੀ ਹੈ ਪਹਿਲੀ ਵਾਰ ਵੋਟ ਪਾਉਣ ਜਾ ਰਹੇ ਹੋ ਬਹੁਤ ਖੁਸ਼ੀ ਹੈ ਜੀ ਤੁਹਾਨੂੰ ਕੀ ਲੱਗਦਾ ਜਿਹੜੇ ਮਿਲਵਾਨ ਨੂੰ ਵੋਟ ਪਾਉਣ ਜਾ ਰਹੇ ਹੋ ਸਾਡੀਆਂ ਵੀ ਮਤਲਬ ਉਮੀਦਾਂ ਦੇ ਖਰੇ ਉਤਰਨਗੇ ਹਾਂ ਜੀ ਕਿਉਂ ਨਾ ਤੁਸੀਂ ਆਸ ਰੱਖਦੇ ਹੋ ਆਸ ਸਹੀ ਰੱਖਦੇ ਆ ਕਿ ਵੀ ਨੌਜਵਾਨਾ ਨਸ਼ੇ ਤੋਂ ਮੁਕਤ ਰੱਖਣਾ ਔਰ ਬੱਤਵਾ ਤਰੱਕੀ ਹੋਵੇ ਪਿੰਡ ਦੇ ਕਾਰਜ ਹੋਣ ਵਧੀਆ ਤੇ ਪਲੇਅਰ ਰੋਜ਼ਗਾਰ ਰਹੇ ਲੋਕ ਉਹਨਾਂ ਨੂੰ ਸਹੀ ਰੋਜ਼ਗਾਰ ਮਿਲੇ ਰੋਜ਼ਗਾਰ ਮਿਲੇ ਨੌਜਵਾਨ ਨਸ਼ਿਆਂ ਤੋਂ ਰਹਿਤ ਹੋਵੇ ਸਾਡਾ ਪਿੰਡ ਇਹੇ ਉਮੀਦ ਰੱਖਦੇ ਹਾਂ ਜੇ ਉਹ ਵੀ ਸਾਡਾ ਕੈਂਡੀਡੇਟ ਜਿੱਤੇ ਨਹੀਂ ਜੀ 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 ਸਪੀਕਰ ਜੀ ਤੁਹਾਡਾ ਧੰਨਵਾਦ